Unique Identification Authority of India ਯਾਨੀ U I D A I ਨੇ ਸੱਤ ਤੋਂ ਪੰਦਰਾਂ ਸਾਲ ਦੀ ਉਮਰ ਦੇ ਬੱਚਿਆਂ ਲਈ ਆਧਾਰ ਬਾਇਓਮੈਟ੍ਰਿਕ ਅਪਡੇਟ ਦੇ ਚਾਰਜਿਸ ਮੁਆਫ ਕਰ ਦਿੱਤੇ ਨੇ। ਇਲੈਕਟ੍ਰੋਨਿਕ ਅਤੇ ਸੂਚਨਾ ਤਕਨਾਲੋਜੀ ਮੰਤਰਾਲੇ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਸ ਉਮਰ ਸਮੂਹ ਲਈ ਲਾਜ਼ਮੀ ਬਾਇਓਮੈਟ੍ਰਿਕ ਅਪਡੇਟ ਦੀ ਫੀਸ ਦੀ ਇਹ ਛੋਟ ਇੱਕ ਅਕਤੂਬਰ ਤੋਂ ਲਾਗੂ ਹੋ ਗਈ ਹੈ ਅਤੇ ਇੱਕ ਸਾਲ ਦੀ ਮਿਆਦ ਲਈ ਲਾਗੂ ਰਹੇਗੀ। ਇਸ ਫੈਸਲੇ ਨਾਲ ਦੇਸ਼ ਭਰ ਦੇ ਲਗਭਗ ਛੇ ਕਰੋੜ ਬੱਚਿਆਂ ਨੂੰ ਫਾਇਦਾ ਹੋਣ ਦੀ ਉਮੀਦ ਹੈ। ਮੌਜੂਦਾ ਨਿਯਮਾਂ ਅਨੁਸਾਰ ਪੰਜ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਆਧਾਰ ਵਿੱਚ ਸਿਰਫ ਮੁੱਢਲੇ ਜਨਸੰਖਿਆ ਵੇਰਵੇ, ਨਾਮ, ਫੋਟੋ, ਜਨਮ ਮਿਤੀ, ਲਿੰਗ ਅਤੇ ਪਤਾ ਹੀ ਲੋੜੀਂਦੇ ਹੁੰਦੇ ਨੇ, ਕਿਉਂਕਿ ਵਿਕਾਸ ਸੰਬੰਧੀ ਕਾਰਨਾਂ ਕਰਕੇ ਫਿੰਗਰਪ੍ਰਿੰਟ ਜਾਂ ਆਇਰਿਸ ਸਕੈਨ ਵਰਗੇ ਬਾਇਓਮੈਟ੍ਰਿਕਸ ਕੈਪਚਰ ਨਹੀਂ ਕੀਤੇ ਜਾਂਦੇ। ਪਹਿਲਾ ਲਾਜ਼ਮੀ ਬਾਇਓਮੈਟ੍ਰਿਕ ਅਪਡੇਟ, ਜਿਸ ਵਿੱਚ ਫਿੰਗਰਪ੍ਰਿੰਟ, ਆਇਰਿਸ ਅਤੇ ਅਪਡੇਟ ਕੀਤੀ ਫੋਟੋ ਸ਼ਾਮਲ ਹੁੰਦੀ ਹੈ, ਬੱਚੇ ਦੇ ਪੰਜ ਸਾਲ ਦੇ ਹੋਣ ਤੇ ਜ਼ਰੂਰੀ ਹੈ। ਦੂਜਾ ਲਾਜ਼ਮੀ ਬਾਇਓਮੈਟ੍ਰਿਕ ਅਪਡੇਟ ਪੰਦਰਾਂ ਸਾਲ ਦੀ ਉਮਰ ਤੇ ਲੋੜੀਂਦਾ ਹੈ। ਪੰਜ ਤੋਂ ਸੱਤ ਸਾਲ ਅਤੇ ਪੰਦਰਾਂ ਤੋਂ ਸਤਾਰਾਂ ਸਾਲ ਦੇ ਉਮਰ ਸਮੂਹ ਲਈ ਪਹਿਲਾ ਅਤੇ ਦੂਜਾ ਆਧਾਰ ਬਾਇਓਮੈਟ੍ਰਿਕ ਅਪਡੇਟ ਮੁਫਤ ਹੈ। ਇਸ ਤੋਂ ਬਾਅਦ ਪ੍ਰਤੀ ਆਧਾਰ ਬਾਇਓਮੈਟ੍ਰਿਕ ਅਪਡੇਟ ਲਈ ਇੱਕ ਸੌ ਪੱਚੀ ਰੁਪਏ ਦੀ ਨਿਰਧਾਰਤ ਫੀਸ ਲਈ ਜਾਂਦੀ ਏ। ਨਵੀਂ ਛੋਟ ਨਾਲ ਹੁਣ ਪੰਜ ਤੋਂ ਸਤਾਰਾਂ ਸਾਲ ਦੇ ਸਾਰੇ ਬੱਚਿਆਂ ਲਈ ਬਾਇਓਮੈਟ੍ਰਿਕ ਅਪਡੇਟ ਪ੍ਰਭਾਵਸ਼ਾਲੀ ਢੰਗ ਨਾਲ ਮੁਫਤ ਹੋ ਗਿਆ ਏ।